ਹਾਂਜੀ, ਬਹੁਤ ਹੀ ਸਤਿਕਾਰਤ ਸਰੋਤਿਆਂ ਨੂੰ ਸਾਡੇ ਵੱਲੋਂ ਬੜੀ ਹੀ ਨਿਮਰਤਾ ਅਤੇ ਅਦਬ ਭਰੀ ਸਤਿ ਸ਼੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਪਸੰਦ ਕਰੋਗੇ, ਆਪ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਦੀ ਉਮਰ ਲੰਬੇਰੀ ਕਰੋਗੇ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਸਿੰਘ ਜੀ ਇਮਲੀ ਦਾ ਬੂਟਾ ਤੇ ਨਾਰੰਗ ਲਾਲ, ਕਿਹੜੀ ਸੁਹਾਗਣ ਨੇ ਤੋੜਿਆ। ਸਿੰਘ ਜੀ ਇਮਲੀ ਦਾ ਬੂਟਾ ਤੇ ਨਾਰੰਗ ਲਾਲ, ਕਿਹੜੀ ਸੁਹਾਗਣ ਨੇ ਤੋੜਿਆ। ਗੋਰੀਏ ਇਮਲੀ ਦਾ ਬੂਟਾ ਤੇ ਨਾਰੰਗ ਲਾਲ, ਪਾਬੋ ਸੁਹਾਗਣ ਨੇ ਤੋੜਿਆ। ਗੋਰੀਏ ਇਮਲੀ ਦਾ ਬੂਟਾ ਤੇ ਨਾਰੰਗ ਲਾਲ, ਪਾਬੋ ਸੁਹਾਗਣ ਨੇ ਤੋੜਿਆ। ਸਿੰਘ ਜੀ ਅੱਧੀ ਅੱਧੀ ਰਾਤ ਤੇ ਪਹਿਰ ਦੇ ਤੜਕੇ, ਕੀਦੇ ਮੰਦਰ ਵਾਜੇ ਜੀ ਵੱਜਦੇ। ਸਿੰਘ ਜੀ ਅੱਧੀ ਅੱਧੀ ਰਾਤ ਤੇ ਪਹਿਰ ਦੇ ਤੜਕੇ, ਕੀਦੇ ਮੰਦਰ ਵਾਜੇ ਜੀ ਵੱਜਦੇ। ਗੋਰੀਏ ਵੱਡੇ ਵੀਰੇ ਘਰ ਜੰਮਿਆ ਏ ਲਾਲ, ਉਹਦੇ ਮੰਦਰ ਵਾਜੇ ਨੀ ਵੱਜਦੇ। ਗੋਰੀਏ ਵੱਡੇ ਵੀਰੇ ਘਰ ਜੰਮਿਆ ਏ ਲਾਲ, ਉਹਦੇ ਮੰਦਰ ਵਾਜੇ ਨੀ।
ਵੱਜਦੇ। ਸਿੰਘ ਜੀ ਭੰਨ ਸੀਟਾਂ ਵਾਜੇ ਮੈਂ ਕਰਾਂ ਟੋਟੇ ਚਾਰ, ਸਾਡੇ ਮੰਦਰ ਵਾਜੇ ਨਾ ਵੱਜਦੇ। ਸਿੰਘ ਜੀ ਭੰਨ ਸੀਟਾਂ ਵਾਜੇ ਮੈਂ ਕਰਾਂ ਟੋਟੇ ਚਾਰ, ਸਾਡੇ ਮੰਦਰ ਵਾਜੇ ਨਾ ਵੱਜਦੇ। ਗੋਰੀਏ ਨਾ ਭੰਨੀ ਵਾਜੇ ਨਾ ਕਰੀ ਟੋਟੇ ਚਾਰੇ, ਕਰਮਾਂ ਦੇ ਨਾਲ ਵਾਜੇ ਨੀ ਵੱਜਦੇ। ਗੋਰੀਏ ਨਾ ਭੰਨੀ ਵਾਜੇ ਨਾ ਕਰੀ ਟੋਟੇ ਚਾਰੇ, ਕਰਮਾਂ ਦੇ ਨਾਲ ਵਾਜੇ ਨੀ ਵੱਜਦੇ। ਸਿੰਘ ਜੀ ਪੁੱਤਰਾਂ ਦੀਆਂ ਮਾਂ ਦੀ ਬੜੀ ਵੇ ਮਜਾਜ, ਮੈਂ ਹੀ ਨਿਮਾਣੀ ਜਹੀ ਹੋ ਰਹੀਆਂ। ਸਿੰਘ ਜੀ ਪੁੱਤਰਾਂ ਦੀਆਂ ਮਾਂ ਦੀ ਬੜੀ ਵੇ ਮਜਾਜ, ਮੈਂ ਹੀ ਨਿਮਾਣੀ ਜਹੀ ਹੋ ਰਹੀਆਂ। ਗੋਰੀਏ ਪੁੱਤਰਾਂ ਦੀਆਂ ਮਾਵਾਂ ਦੀ ਮੈਲੀ ਮੈਲੀ ਸੇਜ, ਤੇਰੀ ਸੇਜੇ ਚੰਬੇ ਦੀਆਂ ਕਲੀਆਂ। ਗੋਰੀਏ ਪੁੱਤਰਾਂ ਦੀਆਂ ਮਾਵਾਂ ਦੀ ਮੈਲੀ ਮੈਲੀ ਸੇਜ, ਤੇਰੀ ਸੇਜੇ ਚੰਬੇ ਦੀਆਂ ਕਲੀਆਂ। ਸਿੰਘ ਜੀ ਇੱਕ ਲੱਖ ਦੇਵਾਂ ਮੈਂ, ਦੇਵਾਂ ਲੱਖ ਚਾਰ, ਮੁੱਲ ਵਿਕੇ ਪੁੱਤਰ ਲੈ ਲੈਨੀ ਆਂ। ਸਿੰਘ ਜੀ, ਇੱਕ ਲੱਖ ਦੇਵਾਂ ਮੈਂ, ਦੇਵਾਂ ਲੱਖ ਚਾਰ, ਮੁੱਲ ਵਿਕੇ ਪੁੱਤਰ ਲੈ ਲੈਨੀ ਆਂ। ਗੋਰੀਏ ਇੱਕ ਲੱਖ ਦੇ ਭਾਵੇਂ ਦੇ ਲੱਖ ਚਾਰ, ਮੁੱਲ ਵਿਕੇ ਪੁੱਤਰ ਨਾ ਲੱਭਦੇ। ਗੋਰੀਏ ਇੱਕ ਲੱਖ ਦੇ ਭਾਵੇਂ ਦੇ ਲੱਖ ਚਾਰ, ਮੁੱਲ ਵਿਕੇ ਪੁੱਤਰ ਨਾ ਲੱਭਦੇ। ਸਿੰਘ ਜੀ, ਵੱਜ ਗਏ ਜਿੰਦਰੇ ਤੇ ਪਏ ਵੇ ਜੰਗਾਲੇ, ਕਰਮਾਂ ਦੇ ਨਾਲ ਜਿੰਦਰੇ ਜੀ ਖੁੱਲਦੇ। ਸਿੰਘ ਜੀ, ਵੱਜ ਗਏ ਜਿੰਦਰੇ ਤੇ ਪਏ ਵੇ ਜੰਗਾਲੇ, ਕਰਮਾਂ ਦੇ ਨਾਲ ਜਿੰਦਰੇ ਜੀ ਖੁੱਲਦੇ। ਸਿੰਘ ਜੀ, ਇਮਲੀ ਦਾ ਬੂਟਾ ਤੇ ਨਾ ਰੰਗ ਲਾਲ, ਕਿਹੜੀ ਸੁਹਾਗਣ ਨੇ ਤੋੜਿਆ? ਸਿੰਘ ਜੀ, ਇਮਲੀ ਦਾ ਬੂਟਾ ਤੇ ਨਾ ਰੰਗ ਲਾਲ, ਕਿਹੜੀ ਸੁਹਾਗਣ ਨੇ ਤੋੜਿਆ?
ਧੰਨਵਾਦ।